ਰਿਆਸਤ ਨਿਊਜ਼ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੁਧਿਆਣਾ ਦੇ ਪੀਯੂ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਵੱਡਾ ਪ੍ਰੋਗਰਾਮ ਹੈ, ਜਿੱਥੇ ਅੱਜ ਕੈਬਨਿਟ ਮਿਨਿਸਟਰ Sanjeev Arora ਪਹੁੰਚੇ ਨੇ। ਗੱਲਬਾਤ ਕਰਦੇ ਆ ਕੈਬਨਿਟ ਮਿਨਿਸਟਰ ਨਾਲ, ਕਿਉਂਕਿ ਤਰਨਤਾਰਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਤੇ ਭਰੋਸਾ ਜਿਹੜਾ ਇਹ ਲੋਕਾਂ ਨੇ ਜਿਤਾ- ਅ, ਕੀਤਾ ਹੈ ਔਰ ਆਮ ਆਦਮੀ ਪਾਰਟੀ ਨੇ ਅ, ਬਾਰਾਂ ਹਜ਼ਾਰ ਇਕਾਨਵੇਂ ਜਿਹੜੀਆਂ ਵੋਟਾਂ ਤੋਂ ਜਿੱਤ ਹਾਸਲ ਕੀਤੀ ਹੈ। ਸੋ ਇਸ ਬਾਰੇ ਵੀ ਗੱਲਬਾਤ ਕਰਦੇ ਆ, ਹੋਰ ਮੁੱਦੇ ਤੇ ਵੀ ਗੱਲਬਾਤ ਕਰਦੇ ਆ। ਸਰ, ਤਰਨਤਾਰਨ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਹਾਸਲ ਹੋਈ, ਸਰ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਅੱਜ ਖੁਸ਼ ਹਾਂ, ਦਿਲੋਂ ਖੁਸ਼ ਹਾਂ ਕਿ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਜਿਹੜਾ ਅਸੀਂ ਸੱਚ ਦੀ ਰਾਹ ਤੇ ਸਾਡੀ ਸਰਕਾਰ ਚੱਲ ਰਹੀ ਹੈ, ਉਹਦਾ ਸਾਡੇ ਲੋਕਾਂ ਨੇ ਸਾਥ ਦਿੱਤਾ ਔਰ ਸਾਡਾ ਹੌਸਲਾ ਹੋਰ ਬੁਲੰਦ ਕੀਤਾ ਵੀ ਜਿਹੜੇ ਅਸੀਂ ਇਹ ਕੰਮ ਕਰ ਰਹੇ ਹੈਗੇ ਆ, ਜਿਹੜਾ ਅਸੀਂ ਉਪਰਾਲੇ ਚੱਕ ਰਹੇ ਹਾਂ ਹਰ ਫੀਲਡ ਵਿੱਚ, ਹਰ ਮਹਿਕਮੇ 'ਚ, ਔਰ ਉਹਦਾ ਉਹਨਾਂ ਨੇ ਮੈਨੂੰ ਫਲ ਦਿੱਤਾ।
ਜੀ ਜੀ ਹੂੰ ਬਿਲਕੁਲ ਹੂੰ ਜੀ ਬਿਲਕੁਲ ਜੀ ਬਿਲਕੁਲ
ਇਹਦੇ ਨਾਲ ਸਾਨੂੰ ਹੋਰ ਹੌਸਲਾ ਆਉਂਦਾ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਕਿ ਜਿਹੜੀ ਰਾਹ ਤੇ ਉਹਨਾਂ ਨੇ ਪੰਜਾਬ ਨੂੰ ਤੋਰਿਆ, ਉਹ ਬੜੀ ਤਰੱਕੀ ਵੱਲ ਚੱਲ ਰਹੇ ਹੈਗੇ ਆ ਔਰ ਤਰੱਕੀ ਔਰ ਖੁਸ਼ਹਾਲੀ ਦੋਨੋਂ ਪੰਜਾਬ ਨੂੰ ਮਿਲ ਰਹੀ ਔਰ ਉਹ ਲੋਕੀ ਇਹ ਸਮਝਦੇ, ਐਸੇ ਲਈ ਸਾਨੂੰ ਬਹੁਤ ਵੱਡੀ ਜਿੱਤ ਅੱਜ ਹਾਸਲ ਹੋਈ ਹੈ।
ਬਿਲਕੁਲ ਜੀ ਜੀ ਸਰ, ਅੱਜ ਦੀ ਜਿੱਤ ਤੋਂ ਬਾਅਦ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਨੂੰ ਹੀ ਜਿਹੜਾ ਇਹ ਬਹੁਤ ਇੱਕ ਕਹਿ ਸਕਦੇ ਸਕੋਪ ਮਿਲ ਗਿਆ ਬਹੁਤ ਵਧੀਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅੱਜ ਸਾਬਤ ਹੋ ਗਿਆ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆਏਗੀ ਦੁਬਾਰਾ।
ਬਿਲਕੁਲ ਆਏਗੀ ਜੀ, ਔਰ ਵੱਡੀ ਜਿੱਤ ਨਾਲ ਆਏਗੀ ਔਰ ਜਿੰਨਾ ਪਹਿਲਾਂ ਸੀਟਾਂ ਸੀ ਉਸ ਤੋਂ ਕਿਤੇ ਵੱਧ ਲੈ ਕੇ ਆਵਾਂਗੇ।
ਬਿਲਕੁਲ ਜੀ। ਅੱਜ ਸਰ ਲੁਧਿਆਣਾ ਦੇ ਪੀਯੂ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹੋ, ਬੱਚਿਆਂ ਦੇ ਨਾਲ ਤੁਸੀਂ ਪ੍ਰੋਗਰਾਮ ਦੇ ਵਿੱਚ ਸਾਰਾ ਮਤਲਬ ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ, ਕੀ ਕਹਿਣਾ ਚਾਹੋਗੇ?
ਬਹੁਤ ਚੰਗਾ ਲੱਗਿਆ ਜੀ। ਮੈਂ ਵਧਾਈ ਦਿੰਦਾ ਆਪਣੇ ਪੰਜਾਬ ਟੂਰਿਜ਼ਮ ਨੂੰ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਔਰ ਸਾਰੇ ਬੱਚਿਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਨੂੰ, ਬਲਕਿ ਸਾਰੀ ਦੁਨੀਆ ਨੂੰ ਸਾਡੇ ਜਿਹੜੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਾਰੇ ਪਤਾ ਚੱਲਿਆ ਕਿ ਕਿੱਡੀ ਵੱਡੀ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਔਰ ਕਿਸ ਤਰ੍ਹਾਂ ਉਹਨਾਂ ਕੋਲ ਕਸ਼ਮੀਰੀ ਪੰਡਤ ਪਹੁੰਚੇ ਸੀ ਔਰ ਉਹਨਾਂ ਨੂੰ ਉਹਨਾਂ ਨੇ ਉਹਨਾਂ ਲਈ ਇੱਕ ਤਰ੍ਹਾਂ ਕੁਰਬਾਨੀ ਦਿੱਤੀ ਔਰ ਉਸ ਤੋਂ ਬਾਅਦ ਹੀ ਸਾਰੀਆਂ ਚੀਜ਼ਾਂ ਬਦਲੀਆਂ, ਨਹੀਂ ਤਾਂ ਅੱਜ ਕਿਸੇ ਹੋਰ ਮਜ਼ਹਬ ਦਾ ਇੱਥੇ ਕੋਈ ਬੰਦਾ ਹੀ ਨਹੀਂ ਹੋਣਾ ਸੀ ਆਪਣੇ ਹਿੰਦੁਸਤਾਨ 'ਚ।
ਜੀ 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 ਬਿਲਕੁਲ ਬਿਲਕੁਲ Thank you sir. ਸੋ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਪੀਯੂ ਯੂਨੀਵਰਸਿਟੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੇ ਸਾਢੇ ਤਿੰਨ ਸੌ ਦਿਵਸ ਤੇ ਅੱਜ ਕੈਬਨਿਟ ਮਿਨਿਸਟਰ Sanjeev Arora ਪਹੁੰਚੇ, ਜਿੱਥੇ ਇਸ ਪ੍ਰੋਗਰਾਮ ਤੇ ਉਹਨਾਂ ਨੇ ਅ, ਸਾਰੇ ਬੱਚੇ ਵੀ ਜਿਹੜੇ ਜਿਨ੍ਹਾਂ ਨੇ ਐਕਟੀਵਿਟੀ ਕੀਤੀਆਂ ਸੀਗੀਆਂ, ਬਹੁਤ ਤਰ੍ਹਾਂ ਦੀ ਐਕਟੀਵਿਟੀਜ਼ ਬੱਚਿਆਂ ਵੱਲੋਂ ਕੀਤੀਆਂ ਗਈਆਂ, ਇੱਕ ਅ, ਕਹਿ ਸਕਦੇ ਆ ਕਿ ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਦਿੱਤੀ ਔਰ ਅ, ਕੈਬਨਿਟ ਮਿਨਿਸਟਰ Sanjeev Arora ਵੱਲੋਂ ਬੜਾ ਵਧੀਆ ਕਿਹਾ ਗਿਆ ਕਿ ਜਿਹੜੀ ਤਰਨਤਾਰਨ ਤੋਂ ਉਹਨਾਂ ਨੂੰ ਜਿੱਤ ਹਾਸਲ ਹੋਈ ਹੈ, ਇਸੇ ਤਰ੍ਹਾਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪੱਕੀ ਜਿੱਤ ਹੈ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਹਾਸਲ ਕੀਤੀ ਜਾਵੇਗੀ। ਇੱਦਾਂ ਦੇ ਅਪਡੇਟਸ ਨਾਲ ਬਣੇ ਰਹੋ ਰਿਆਸਤ ਨਿਊਜ਼ ਦੇ ਨਾਲ।